ਇਹ ਮੁੱਖ ਮੰਤਰੀ ਸਾਹਿਬ, ਤੁਹਾਡਾ ਬਿਆਨ ਉੱਥੇ ਸਾਹਮਣੇ ਲੱਗਾ ਹੋਇਆ ਹੈ। ਤੁਸੀਂ ਸਾਡੇ ਨਾਲ ਵਾਅਦਾ ਵੀ ਕੀਤਾ ਸੀ, ਤਲਵਿੰਦਰ ਸਿੰਘ ਜੀ ਦਾਸ ਹੋਰ ਆਪਾਂ ਜਦੋਂ ਡੈਲੀਗੇਸ਼ਨ ਲੈ ਕੇ ਭਾਈ ਰਣਜੀਤ ਸਿੰਘ ਗਏ ਸੀ, ਆਪਾਂ ਇਹ ਵਾਅਦਾ ਕੀਤਾ ਸੀ ਤੁਸੀਂ ਸਾਡੇ ਨਾਲ ਕਿ ਹਾਂ, ਅਸੀਂ ਇਹ ਕਾਨੂੰਨ ਬਣਾਵਾਂਗੇ। ਚੌਦਾਂ ਤਰੀਕ ਨੂੰ ਵੀ ਤੁਸੀਂ ਇਹ ਐਲਾਨ ਕੀਤਾ ਸੀ ਕਿ ਕੱਲ੍ਹ ਇਹ ਕਾਨੂੰਨ ਸਰਬਸੰਮਤੀ ਨਾਲ ਪਾਸ ਹੋ ਜਾਏਗਾ। ਫਿਰ ਪੰਦਰਾਂ ਜੁਲਾਈ ਨੂੰ ਕੀ ਐਸਾ ਹੋ ਗਿਆ ਕਿ ਤੁਸੀਂ ਇੱਕ ਮਿੰਟ ਦੇ ਵਿੱਚ ਉਹਨੂੰ ਸਿਲੈਕਟ ਕਮੇਟੀ ਨੂੰ ਦੇ ਦਿੱਤਾ? ਤੇ ਹੁਣ ਤੱਕ ਭਾਈ ਗੁਰਜੀਤ ਸਿੰਘ ਦੀ ਹਾਲਤ ਤੁਹਾਨੂੰ ਦੱਸਾਂ ਭੈਣਾ, ਤੁਹਾਡਾ ਰੋਣਾ ਨਿਕਲ ਜਾਏਗਾ। ਜਿੱਦਾਂ ਟੂਟੀ ਛੱਡੀ ਹੁੰਦੀ ਹੈ ਨਾ ਖੂਨ ਦੀ, ਭਾਈ ਸਾਹਿਬ, ਟੂਟੀ ਖੂਨ ਦੀ ਛੱਡੀ ਹੁੰਦੀ ਹੈ, ਉਦਾਂ ਸਰੀਰ ਚੋਂ ਖੂਨ ਚੋ ਰਿਹਾ ਕਿੰਨਾ ਚਿਰ? ਆ ਡਾਕਟਰ ਬੈਠੇ ਹੋਣੇ ਇੱਥੇ ਮੇਰੇ, ਆ ਭਾਈ ਰਣਧੀਰ ਸਿੰਘ ਬਲੱਡ ਟੈਸਟ ਕਰਨ ਜਾਂਦੇ, ਉਹ ਕਿੰਨਾ ਕੁ ਖੂਨ ਹੁੰਦਾ ਬੰਦੇ ਦੇ ਸਰੀਰ 'ਚ, ਕਿੰਨਾ ਚਿਰ ਚੋਏਗਾ ਉਹ? ਹੁਣ ਮੇਰੇ ਵੀਰ ਦੱਸਦੇ ਪਏ ਤਰਵਿੰਦਰ ਸਿੰਘ, ਨੱਕ 'ਚੋਂ ਵੀ ਖੂਨ ਆਇਆ। ਕੀ ਇਹ ਤਸੀਹੇ ਨਹੀਂ ਹੈ? ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕੀ। ਤੇ ਮੈਂ ਤਾਂ ਸਮਝਦਾ ਕਿ ਇਹ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ। ਜਿਨ੍ਹਾਂ ਨੇ ਪਹਿਲਿਆਂ ਸਾਡੇ ਵਰਗਿਆਂ ਦੀਆਂ ਉਦੋਂ ਨਹੀਂ ਗੌਲੀਆਂ, ਅੱਜ ਉਹ ਆਪਣੀ ਜਗ੍ਹਾ ਲੱਭਦੇ ਫਿਰਦੇ ਆ। ਤੇ ਮੈਂ ਤਾਂ ਚਾਹੁੰਦਾ ਵੀ ਤੁਸੀਂ ਕਰ ਲਓ ਇਹ ਜੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਰਧਾਂਜਲੀ ਦੇ ਦਿਓ, ਸਾਨੂੰ ਮਜਬੂਰ ਨਾ ਕਰੋ। ਜੇ ਸਾਡਾ ਵੀਰ ਗਿਆ ਤੇ ਉਹਦੇ ਮਗਰ ਦੀ ਲਾਈਨ ਬੜੀ ਲੰਬੀ ਹੋਣੀ ਜੇ। ਇਹ ਮਤ ਸੋਚੋ ਕਿ ਜੇ ਗੁਰਜੀਤ ਸਿੰਘ ਮਰ ਗਿਆ ਤੇ ਕੰਮ ਮੁੱਕ ਜਾਣਾ, ਫਿਰ ਇੱਕ ਵੱਖਰਾ ਕੰਮ ਸ਼ੁਰੂ ਹੋ ਜਾਣਾ ਜੇ। ਜਿਹੜੀ ਲੜੀ ਸ਼ਾਇਦ ਤੁਸੀਂ ਪਿਛਲੇ ਮੋਰਚੇ ਦੇਖ ਲਓ, ਗੁਰੂ ਕੇ ਬਾਗ ਦਾ ਮੋਰਚਾ ਦੇਖ ਲਓ, ਡਾਂਗਾਂ ਖਾਂਦੇ ਸੀਗੇ, ਡਿੱਗਦੇ ਸੀ, ਫਿਰ ਡਾਂਗਾਂ ਪੈਂਦੀਆਂ ਸੀ, ਫਿਰ ਹੋਸ਼ ਆਉਂਦੀ ਸੀ, ਫਿਰ ਤੁਰਦੇ ਸੀ। ਇਹ ਖੂਨ ਸ਼ਹੀਦਾਂ ਦਾ ਜਿਹੜਾ ਨਾ, ਇਹ ਧਰਤੀ ਜਿਹੜੀ ਹੈ, ਇਹ ਪੰਜਾਬ ਧਰਤੀ, ਇਹਦੇ ਵਿੱਚ ਉਹ ਜਿਹੜੀ ਰਮਜ਼ ਹੈ, ਇਹ ਮਤ ਸੋਚੋ ਕਿ ਥੋੜੇ ਨੇ ਜਾਂ ਬਹੁਤੇ ਨੇ। ਬਸ ਗੱਲ ਮੈਂ ਇੱਕੋ ਤੇ ਮੁਕਾਉਣ ਲੱਗਾ, ਕੋਈ ਜ਼ੁਲਮ ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਜਿਹਦੇ ਜਿਹਦੇ ਸਰੀਰ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦਾ ਖੂਨ ਹੈ, ਉਹ ਗੱਜਵਾਂ ਜੈਕਾਰੇ ਦਾ ਜਵਾਬ ਦਿਓ ਜਿਹਦੇ ਅੰਦਰ ਬੋਲਦਾ ਗੁਰੂ ਕਲਗੀਧਰ ਪਾਤਸ਼ਾਹ। ਬੋਲੇ ਸੋ ਨਿਹਾਲ।